ਦੀ ਰਾਖੀ, ਪਰੰਪਰਾਵਾਂ ਦੀ ਰਾਖੀ, ਮਰਿਆਦਾਵਾਂ ਦੀ ਰਾਖੀ ਕਰਨ ਵਾਸਤੇ ਕਈ ਵਾਰੀ ਨੰਗੇ ਵੀ ਹੋਣਾ ਪੈਂਦਾ ਹੈ। ਪਰ ਜਿਹੜੇ ਸਹਿ ਲੈਂਦੇ ਨੇ, ਸਿਧਾਂਤ ਬਚਾ ਲੈਂਦੇ ਨੇ, ਪਰੰਪਰਾਵਾਂ ਬਚਾ ਲੈਂਦੇ ਨੇ, ਇੰਸਟੀਟਿਊਸ਼ਨ ਬਚਾ ਲੈਂਦੇ ਨੇ, ਉਹ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਹੋ ਜਾਂਦੇ ਨੇ। ਗੱਲ ਸਿਧਾਂਤ ਦੀ ਹੈ। ਮੌਜੂਦਾ ਅਕਾਲੀ ਲੀਡਰਸ਼ਿਪ ਨਾਲ ਮੇਰਾ ਕੋਈ ਵਿਰੋਧ ਨਹੀਂ ਹੈ, ਮੇਰਾ ਬੜਾ ਪਿਆਰ ਸੀ, ਬੜਾ ਸਨੇਹ ਸੀ, ਪਰ ਜਦੋਂ ਸਿਧਾਂਤ ਦੀ ਗੱਲ ਆ ਗਈ, ਜਦੋਂ ਪਰੰਪਰਾ ਦੀ ਗੱਲ ਆ ਗਈ, ਜਦੋਂ ਮਰਿਆਦਾ ਦੀ ਗੱਲ ਆ ਗਈ, ਉਦੋਂ ਨਹੀਂ ਕਰ ਸਕੇ ਅਸੀਂ ਸਮਝੌਤਾ। ਬਸ ਤੇ ਪਰਵਾਹ ਵੀ ਨਹੀਂ ਹੈ। ਕਿਉਂ? ਕਿਉਂਕਿ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ। ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਸੰਗਤ ਦਾ ਸਾਥ ਮਿਲਿਆ ਤੇ ਲੱਖ ਯਤਨ ਹੋਏ ਨੰਗਾ ਕਰਨ ਦੇ, ਲੇਕਿਨ ਨੰਗਾ ਨਹੀਂ ਹੋ ਸਕੇ।